ਉੱਧਰ ਇੱਥੇ, ਉੱਥੇ, ਉੱਥੇ। ਉਹ ਪਿੱਛੇ ਨੂੰ, ਇੱਥੇ, ਇੱਥੇ, ਇੱਥੋਂ, ਇੱਥੋਂ, ਹਾਂ। ਬਹੁਤ ਦਰਦ ਹੁੰਦੀ ਆ। ਮੈਨੂੰ ਨੀਂਦ ਹੀ ਨਹੀਂ ਆਈ ਬਾਬਾ, ਮੈਂ ਤਾਂ ਹੀ ਉੱਠ ਗਿਆ। ਮੈਨੂੰ ਦਰਦ ਹੀ ਹੋਈ ਜਾਂਦੀ ਪਈ ਮੋਢਿਆਂ 'ਚ। ਹਾਂ ਦੇ ਇੱਥੋਂ, ਇੱਥੋਂ ਦੁਖਦੀ। ਸੁੱਜਿਆ ਨਾ ਤੇ ਮੋਢਾ ਹਨਾ। ਹਾਂ ਦੇ ਕੁੱਟਣਾ, ਕੁੱਟਣਾ, ਕੁੱਟਣਾ ਇਹਨੂੰ, ਕੁੱਟਣਾ। ਉੱਪਰ ਬਰਫ਼ ਫੇਰੀ। ਜੀ ਕੀ ਹਾਲ ਚਾਲ ਸਾਰਿਆਂ ਦਾ ਜੀ? ਲੋ ਜੀ, ਸਵੇਰੇ ਸਵੇਰੇ ਭਿੱਜ ਗਏ ਆ ਤੇ ਕਰੋ ਬਹੁਤ ਔਖਾ ਆ, ਮੀਂਹ ਬਹੁਤ ਜ਼ਿਆਦਾ ਪੈਣ ਦਿਆ ਆ ਤੇ ਸਾਢੇ ਪੰਜ ਹੋ ਗਏ ਆ ਸਵੇਰ ਦੇ। ਇੰਨਾ ਕੁ ਜ਼ਿਆਦਾ ਮੀਂਹ ਆ ਜੀ, ਭਿੱਜ ਗਿਆ ਸਾਰਾ ਹੀ। ਇੱਧਰ ਦੇਖੋ, ਬੁਰਾ ਹਾਲ ਹੋਇਆ ਪਿਆ ਆ ਸੜਕਾਂ ਤੇ, ਪਾਣੀ ਇੰਨਾ ਕੁ ਜ਼ਿਆਦਾ ਆ ਗਿਆ ਨਾ ਵੀ ਮੋਟਰਸਾਈਕਲ ਵੀ ਕਹਿੰਦਾ ਮੈਨੂੰ ਕਿੱਥੇ ਵਾੜਤਾ। ਮੀਂਹ ਹਟਣ ਦਾ ਨਾਂ ਹੀ ਨਹੀਂ ਲੈਂਦਾ, ਮੀਂਹ ਬਹੁਤ ਜ਼ਿਆਦਾ ਆ। ਬੱਲੇ ਬੱਲੇ ਬੱਲੇ। ਚਲੋ ਇੰਨਾ ਆ ਵੀ ਮੌਸਮ ਠੰਡਾ ਹੋ ਗਿਆ। ਜਿਹੜੇ ਹਿਸਾਬ ਨਾਲ ਗਰਮੀ ਪੈਣ ਡਈ ਆ, ਉਸ ਹਿਸਾਬ ਨਾਲ ਮੀਂਹ ਚਾਹੀਦਾ ਵੀ ਆ। ਅੱਗੇ ਮੀਂਹ ਨਹੀਂ ਹੁੰਦਾ ਸੀ, ਸਾਰੇ ਕਹਿੰਦੇ ਮੀਂਹ ਆ ਜਾਵੇ, ਮੀਂਹ ਆ ਜਾਵੇ। ਹੁਣ ਮੀਂਹ ਆ ਗਿਆ, ਲੋਕਾਂ ਨੇ ਕਹਿਣਾ ਪਾਣੀ ਖੜਾ ਹੋ ਗਿਆ। ਉਹ ਬੱਲੇ ਬੱਲੇ। ਤੇ ਅੱਜ ਕੱਲ੍ਹ ਲੋਕੀ ਯਾਰ ਬੜੇ ਤੇਜ਼ ਆ ਤੇ ਦੁਨੀਆ ਇੰਨੀ ਕੁ ਤੇਜ਼ ਆ ਨਾ ਵੀ ਬੰਦਾ ਜੱਜ ਨਹੀਂ ਕਰ ਸਕਦਾ। ਆਪਾਂ ਕਿਸੇ ਦੇ ਚਿਹਰੇ ਤੋਂ ਦੇਖ ਕੇ ਉਹਨੂੰ ਜੱਜ ਨਹੀਂ ਕਰ ਸਕਦੇ ਵੀ ਇੰਨਾ ਤੇਜ਼ ਹੋਊਗਾ। ਅੱਜ ਕੱਲ੍ਹ ਤਾਂ ਆਪਣੇ ਖਾਰ ਖਾਈ ਜਾਂਦੇ ਆ ਤੇ ਬਚ ਕੇ ਰਹੋ ਯਾਰ ਦੁਨੀਆ ਤੋਂ, ਦੁਨੀਆ ਬੜੀ ਤੇਜ਼ ਆ, ਦੋ ਮੂੰਹੀ ਦੁਨੀਆ ਆ ਤੇ ਇੱਥੇ ਆਪਾਂ ਯਕੀਨ ਨਹੀਂ ਕਰ ਸਕਦੇ। ਆਪਣਾ ਹੀ ਕਰਨਾ ਪੈਣਾ ਜੋ ਵੀ ਸਿਸਟਮ ਆ, ਤੁਸੀਂ ਆਪਣਾ ਹੀ ਕਰੋ, ਕਿਸੇ 'ਤੇ ਯਕੀਨ ਨਾ ਰੱਖੋ। ਅੱਜ ਕੱਲ੍ਹ ਸਾਰੇ ਹੀ ਤੁਹਾਡਾ ਸਾਰੇ ਤੁਹਾਡੇ ਤੋਂ ਮਤਲਬ ਕੱਢ ਕੇ ਤੁਹਾਡੇ ਢੂਏ ਤੇ ਲੱਤ ਮਾਰ ਕੇ ਹੋ ਜਾਂਦੇ ਆ, ਭਾਵੇਂ ਕੋਈ ਆਪਣਾ ਆ ਤੇ ਭਾਵੇਂ ਕੋਈ ਬੇਗਾਨਾ ਆ। ਸਿੱਧੀ ਗੱਲ ਇੱਕ ਆ, ਕਿਸੇ 'ਤੇ ਯਕੀਨ ਨਾ ਕਰੋ। ਮੈਂ ਤਾਂ ਖੁਦ ਨਹੀਂ ਯਕੀਨ ਕਰਦਾ ਹੁਣ, ਨਾ ਮੈਨੂੰ ਆਪਣੇ 'ਤੇ ਯਕੀਨ ਆ, ਨਾ ਮੈਨੂੰ ਕਿਸੇ ਹੋਰ 'ਤੇ ਯਕੀਨ ਆ, ਠੀਕ ਆ। ਬਸ ਥੋੜ੍ਹੇ ਜਿਹੜੇ ਤੁਸੀਂ ਆਪਣੇ ਜਿਹੜੇ ਤੁਹਾਡੇ ਇੱਕ ਦੋ ਯਾਰ ਦੋਸਤ, ਇੱਕ ਦੋ ਫਰੈਂਡਸ ਜਿਹੜੇ ਤੁਹਾਡੇ ਨੇੜੇ ਤੇੜੇ ਹੈਗੇ ਆ, ਉਹਨਾਂ ਨਾਲ ਚਲੋ ਤੁਸੀਂ ਵਧੀਆ ਰਹੋ, ਖਾਸ ਰੱਖੋ ਉਹਨਾਂ ਨਾਲ ਵਧੀਆ। ਆਪਣੇ ਵੀ ਇੱਕ ਦੋ ਯਾਰ ਦੋਸਤ ਹੈਗੇ ਆ ਜਿਹੜੇ ਆਪਣੇ ਨਾਲ ਬਹੁਤ ਵਧੀਆ ਚੱਲਦੇ ਆ, ਆਪਾਂ ਉਹਨਾਂ ਨਾਲ ਵਧੀਆ ਚੱਲੀਦਾ। ਬਟ ਅੱਜ ਤੱਕ ਜਿੰਨੇ ਕੁ ਆਏ ਆ, ਸਾਰੇ ਧੋਖਾ ਦੇ ਕੇ ਮਤਲਬ ਕੱਢ ਕੇ ਗਏ ਆ। ਚਲੋ ਫਿਰ ਵੀ ਚਲੋ ਜ਼ਿਆਦਾ ਨਹੀਂ ਸੋਚਿਆ, ਕੋਈ ਗੱਲ ਨਹੀਂ, ਰੱਬ 'ਤੇ ਡੋਰਾਂ ਸਿੱਟ ਦਿੱਤੀਆਂ। ਵਾਹਿਗੁਰੂ ਕਿਰਪਾ ਕਰੇ, ਮਿਹਰ ਕਰੇ, ਇੱਕ ਦਿਨ ਨਾ ਇੱਕ ਨਾ ਇੱਕ ਦਿਨ ਤਰੱਕੀ ਕਰਾਂਗੇ, ਤਰੱਕੀ ਦੇ ਝੰਡੇ ਝੂਲਣਗੇ, ਠੀਕ ਨਹੀਂ? ਬਾਕੀ ਤੁਹਾਡੇ ਪਿਆਰ ਨਾਲ ਹੀ ਆ ਸਭ ਕੁਝ ਜੋ ਵੀ ਆ, ਤੇ ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਲਵ you all. ਤੇ ਇੱਧਰ ਬੇਬੇ ਰੋਟੀ ਲੈ ਕੇ ਆ ਗਈ ਆ, ਰੋਟੀ ਪਾਣੀ ਖਾ ਲਈਏ। ਸਵੇਰ ਦੀ ਰੋਟੀ ਨਹੀਂ ਖਾਧੀ, ਮਾਤਾ ਨੇ ਲੂਣ ਹੀ ਬੜਾ ਪਾਤਾ ਸੀ ਚੌਲਾਂ ਦੇ ਵਿੱਚ। ਹੁਣ ਆਪਣੀ ਰੋਟੀ ਜਿਹੜੀ ਰੈਡੀ ਆ। ਲੋ ਜੀ, ਰੋਟੀ ਪਾਣੀ ਖਾ ਲਈਏ। ਲੂਣ ਬਹੁਤ ਜ਼ਿਆਦਾ ਸੀ ਯਾਰ, ਸਾਰਾ ਉੱਦੇ ਪਿਆ ਡੱਬੇ 'ਚ, ਡੋਲ ਦੋ ਉਹਨੂੰ ਹੁਣ।
ਮੈਂ ਉਹ ਆਂਡੇ ਤਾਂ ਦਿੱਤਾ, ਥੋੜਾ ਜਿਹਾ ਪਾਤਾ।
ਹੂੰ।
ਚੌਲਾਂ 'ਚ ਹੈ ਹੀ।
ਉਹਦਾ ਲੂਣ ਜਾਂ ਨਹੀਂ ਚੌਲਾਂ 'ਚ ਤੇ ਉੱਚ ਵੀ ਜ਼ਰੂਰੀ ਪਾਉਣਾ ਸੀ ਤੁਸੀਂ।
ਮੈਂ ਕਿਹਾ ਫੇਰ ਕਹਿਣਾ ਕੀ ਬਣਾ।
ਕੀ ਬਣਾਤਾ? ਇਹ ਤਾਂ ਹੁੰਦਾ ਫਿੱਕੇ ਤੇ ਖਾ ਹੋ ਜਾਣੇ, ਉਹ ਤਾਂ ਲੂਣ ਖਾ ਕੇ ਦੇਖੋ ਤੁਹਾਡੇ ਲੰਘਦੇ ਹੋ।
ਮੈਂ ਨਾ ਖਾਵਾਂ।
ਇੱਕ ਬੁਰਕੀ ਵੀ ਖਾ ਕੇ ਦੇਖੋ ਲੰਘਦੀ ਉਹ।
ਹੁਣ ਰੋਟੀ ਖਾ ਲਾ ਤਾਂ।
ਉਹ ਤਾਂ ਮੈਂ ਖਾ ਹੀ ਲੈਣੀ ਆ, ਦੱਸਣ ਦੇ ਆ ਮੈਂ ਸਵੇਰ ਦਾ ਭੁੱਖਾ ਆ, ਮੈਂ ਕੁਝ ਖਾਧਾ ਨਹੀਂ।
ਹੁਣ ਭਾਵੇਂ ਵੀਹ ਰੋਟੀਆਂ ਖਾ।
ਆ ਵੀਹ ਖਾ, ਪੰਜਾਹ ਨਾ ਖਾ ਲਵਾਂ ਮੈਂ ਹੁਣ? ਪੰਜਾਹ ਖਾ ਲਵਾਂ, ਪੰਜਾਹ?
ਖਾ ਲਾ।
ਪੰਜਾਹ ਰੋਟੀਆਂ ਖਾਣ ਦਾ ਚੈਲੰਜ ਕਰਤਾ ਮੰਮੀ ਨੇ। ਪੱਕੀ ਗੱਲ ਆ? ਕਿੰਨੇ ਪੈਸੇ ਦਓਗੇ ਜੇ ਮੈਂ ਪੰਜਾਹ ਰੋਟੀਆਂ ਖਾ ਲਵਾਂ?
ਆਹ ਕੀ ਖਿੱਲਰਦਾ?
ਉਹ ਮ- ਦਾਲ ਆ ਮੂੰਗੀ ਦੀ।
ਬਸ ਤੀਵੀਆਂ ਇਕੱਠੀਆਂ ਕਰ ਲਈਆਂ।
ਲੋ ਜੀ, ਚੈੱਕ ਕਰੋ, ਮੀਂਹ ਮੀਂਹ ਹੋ ਗਿਆ। ਉਧਰਲੀਆਂ ਸੜਕਾਂ ਤਾਂ ਬਹੁਤ ਟੁੱਟੀਆਂ ਆ। ਜਿੰਮ ਦੇ ਬਾਹਰ ਚੈੱਕ ਕਰੋ, ਇੰਨਾ ਦਾ ਵੀ ਲੱਗਦਾ ਮੀਂਹ ਨੇ ਰੱਤ ਕਰਾਈ ਹੋਈ ਪੂਰੀ। ਹਰੇ ਤਿੰਨ ਚਾਰ ਜਣੇ ਆਏ ਜਿੰਮ 'ਚ ਮੀਂਹ ਪੈਂਦਾ ਕਰਕੇ। ਉਹ ਜੀ ਕਹਿੰਦੇ ਆਪਣੇ ਭਾਈ ਉਹ ਵੀ ਜਿੰਮ 'ਚ ਆ ਗਏ ਆ ਜੀ, ਦੋ ਬੰਦੇ ਆ ਗਏ ਜਿੰਮ 'ਚ।
ਵਧੀਆ ਜੀ, ਕੱਲ ਖਾਲਸੀ ਦਾ ਆਪਾਂ ਨੂੰ ਪੈਣੀ ਸੀ।
ਉਹ ਬੱਲੇ ਬੱਲੇ ਬੱਲੇ।
ਅੱਛਾ ਭਾਈ, ਮੇਰੇ ਪ੍ਰਾਈਵੇਟ ਸੀਗੀ ਔਰ ਹੈ ਕਿ ਬੜੀ ਵਧੀਆ ਸੀ।
ਇਹ ਕਹਿੰਦੇ
ਮੈਂ ਰੱਖਣ ਲੱਗਾ, ਮੈਂ ਦੋ ਇੱਕ ਐ ਰੱਖ ਤੇਰੇ ਮੈਂ ਗੱਲ ਕਰਾਂ।
ਚੈੱਕ ਕਰੋ ਡੋਲਾ ਭਾਈ ਦਾ।
ਅਜੇ ਪੰਪ ਨਹੀਂ ਹੋਇਆ, ਜਦੋਂ ਪੰਪ ਹੋ ਗਿਆ ਉਸ ਤੋਂ ਬਾਅਦ ਦਿਖਾਵਾਂਗੇ ਫੇਰ।
ਉਸ ਤੋਂ ਬਾਅਦ ਪਾਵਾਂਗੇ ਵੀਡੀਓ। ਉਹ ਮਹਾਰਾਜ ਜੀ,
ਇੱਧਰ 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 ਚੈਨਲ ਸਬਸਕ੍ਰਾਈਬ ਕਰੋ, ਸੰਦੀਪ ਸਾਂਪਲਾ। ਸਵੇਰੇ ਸਵੇਰੇ ਇੱਧਰ ਹੀ ਡੋਲਾ ਡੋਲਾ ਵੀਹ ਪ੍ਰਕਾਰ ਦੀਆਂ ਭਸਮਾਂ ਖਾ ਕੇ।
ਸੰਦੀਪ ਸਾਂਪਲਾ, ਡੋਲਾ ਡੋਲਾ ਡੋਲਾ।
ਹਾਂਜੀ। ਤੇ ਗਾਂਧੀ ਦੀ ਬੱਕਰੀ ਦਾ ਆਪੇ ਪੁੰਗ ਪੁੰਗ ਕਰਨੀ ਭੈਣ ਚੋ। ਠੀਕ ਹੈ, ਸਬਸਕ੍ਰਾਈਬ ਆ ਨਾ ਕਰੋ, ਜੇ ਨਹੀਂ ਕੀਤਾ ਤੇ ਪਹਿਲਾਂ ਵੀ ਸਬਸਕ੍ਰਾਈਬ ਕਰੋ।
ਉਹ ਬਾਬਾ ਜੀ, ਉਹ ਭਾਈ ਉਧਰੋਂ ਢਿੱਡ ਕਿੱਧਰ ਗਿਆ?
ਡਿਸਲਾਈਕ ਕਰੋ, ਡਿਸਲਾਈਕ। ਓਏ ਸਾਲੇ ਆ ਕਰੋ ਡਿਸਲਾਈਕ। ਆਪੋ ਆਪਣਾ ਆਪਣਾ ਇੱਧਰ ਇੱਧਰ ਭੈਣ ਗਗਨ ਨੇ ਲੈ ਲਿਆ।
ਭਾਈ ਢਿੱਡ ਕਿੱਧਰ ਗਿਆ? ਉਧਰ ਗਗਨ ਨੇ ਢਿੱਡ ਗਗਨ ਨੂੰ ਦੇਤਾ। ਆਕਾਸ਼ ਭਾਈ ਵੀ ਆ ਗਏ ਆ।
ਆਹ ਭਾਈ ਵੀ ਆਇਆ, ਅੰਬ ਚੋਰ ਵੀ ਪਹੁੰਚ ਗਏ ਇੱਥੇ, ਰੇਹੜੀਆਂ ਤੋਂ ਅੰਬ। ਸਿਲਵਰ ਬਟਨ ਆਇਆ ਲੈ ਹੁਣ, ਸਿਲਵਰ ਬਟਨ ਆਇਆ ਹੋਇਆ ਤੇਰੇ ਕੋਲ।
ਸਿਲਵਰ ਪਲੇ ਬਟਨ ਆ ਜਾਣਾ ਹੁਣ ਤਾਂ।
ਤਿਆਰੀ ਤਿਆਰੀ ਕਰੀ ਤੁਹਾਨੂੰ, ਠੀਕ ਹੈ, ਸਿਲਵਰ ਸੁਪਰ ਡਾਇਮੰਡ।
ਲੋ ਜੀ, ਕਹਿੰਦੇ ਗਗਨ ਭਾਈ ਦਾ ਫਿੰਗਰ ਨਹੀਂ ਲੱਗਾ ਮਸ਼ੀਨ ਤੇ। ਮੈਂ ਕਿਹਾ ਭਾਈ ਦਾ ਫਿੰਗਰ ਲਾ ਦੇ।
ਹੋਰ ਭਾਜੀ।
ਭਾਈ ਲਾ ਤਾਂ ਲੱਗਦਾ ਨਹੀਂ ਪਿਆ।
ਨਹੀਂ ਯਾਰ ਬਾਈ, ਚੱਲਣ ਗਿਆ ਸੈੱਟ ਕਰ।
ਪੰਜ ਸੌ ਸਤੱਤਰ ਆਈਡੀ ਹੈ ਨਾ, ਆਪਾਂ ਕਰ ਦੇਣੀ ਅਪਡੇਟ ਹੁਣੀ।
ਹਾਂਜੀ। ਫੀਸ ਤਾਂ ਆਪਾਂ ਸਾਲ ਦੀ ਦਿੱਤੀ, ਤੁਹਾਨੂੰ ਪਤਾ ਤਾਂ ਹੈਗਾ।
ਭਾਈ ਮੈਂ ਕਿਹਾ ਇੱਕ ਮਿੰਟ ਬਸ, ਹੁਣੀ ਕਰ ਦੇਣਾ ਅਪਡੇਟ ਆਪਾਂ। ਜਿੱਦਾਂ ਆਪਣਾ ਕੰਪਿਊਟਰ ਔਨ ਹੋ ਗਿਆ, ਆਪਾਂ ਤੁਹਾਡੀ ਫੀਸ ਕਰ ਦੇਣੀ ਅਪਡੇਟ। ਠੀਕ ਨਹੀਂ ਭਾਈ? ਕਿੱਦਾਂ ਬਾਹਰ ਮੀਂਹ ਮੂੰਹ ਪੈਂਦਾ ਪਿਆ?
Thank you. ਨਹੀਂ ਭਾਈ, ਬਾਰਿਸ਼ ਤਾਂ ਨਹੀਂ ਹੋ ਰਹੀ ਵੈਸੇ ਤਾਂ, ਮੌਸਮ ਏਦਾਂ ਹੀ ਹੈ।
ਤੇ ਜਦੋਂ ਤੁਸੀਂ ਭਾਈ ਤੁਰੇ ਉਦੋਂ ਹੈਗਾ ਹੀ ਮੀਂਹ?
ਨਾ ਨਾ, ਹੈ ਨਹੀਂ ਜੀ, ਪੈ ਹਟਿਆ ਸੀਗਾ ਭਾਜੀ।
ਪੈ ਹਟਿਆ ਜੀ, ਚਲੋ ਕੋਈ ਗੱਲ।
ਹਾਂਜੀ। ਤੁਸੀਂ ਜਦੋਂ ਆਏ ਸੀਗਾ ਮੀਂਹ ਉਦੋਂ?
ਉਦੋਂ ਤਾਂ ਬਾਹੂ ਮੈਂ ਭਿੱਜ ਗਿਆ ਯਾਰ। ਆ ਤਾਂ ਹੀ ਸ਼ਰਟ ਪਾਈ ਉੱਪਰ ਦੀ।
ਅੱਛਾ ਅੱਛਾ, ਠੀਕ ਹੈ, ਠੀਕ।
ਮੇਰਾ ਚਲਾ ਦੇ ਆ ਵੀ ਟਾਈਮ ਚੱਲ ਤੇ ਆ ਦੇਖ, ਆ ਦੇਖ, ਆ ਦੇਖ, ਆ ਦੇਖ, ਆ ਦੇਖ, ਆ ਚੈੱਕ ਕਰਕੇ।
ਆ ਦੇ ਆ ਦੇ।
ਫੀਸਾਂ ਸਾਲ।
Thank you, thank you.
Thank you. ਹਾਂਜੀ, ਖੁੱਲ ਗਿਆ।
ਓਏ ਉਹ ਵੀ ਫੋਟੋ ਭਾਈ।
ਆ ਸੁਣੋ, ਇਹਦੇ ਤੁਹਾਡੀ ਤੁਹਾਡੀ ਤਾਂ ਉਹਦੀ ਮਾਰੀ thank you ਦੀ ਤੁਹਾਡੀ ਗੈਟ ਆਊਟ।
ਸਾਲ ਦੀ ਫੀਸ ਦਿੱਤੀ ਯਾਰ।
ਕਹਿੰਦੇ ਕਹਿੰਦੇ ਟਾਡੀ ਉਹਦੀ ਗੈਟ ਆਊਟ।
ਮੈਂ ਕਿਹਾ ਫਿੰਗਰ ਤਾਂ ਲਾ, ਮੇਰਾ ਫਿੰਗਰ ਲਾਇਆ ਨਹੀਂ।
Get out.
ਭਾਈ ਮੈਂ ਇੰਨੀਆਂ ਫੀਸਾਂ ਦਿੱਤੀਆਂ ਭਾਈ, ਸਾਲ ਇੱਕ ਦੀ ਫੀਸ ਦਿੱਤੀ ਹੈ।
ਇਹਦਾ ਮਤਲਬ ਹੈ ਨਾ ਉਹ ਤੁਹਾਡਾ ਮਰਨ ਦੀਆਂ ਦਫਾ ਹੋ ਜਿਮ ਤੋਂ।
ਦੁਬਾਰਾ ਦੁਬਾਰਾ ਦੁਬਾਰਾ। ਉਹ ਬੱਲੇ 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 ਬੱਲੇ, ਲਾਤਾ ਲਾਤਾ ਲਾਤਾ।
ਓਏ ਭਾਈ ਹੋ ਗਿਆ ਵੀ ਤਰਲੇ ਕਰਕੇ ਤਰਲੇ ਤਰਲੇ ਪਾ ਕੇ ਗੇਟ ਖੁੱਲੀ ਗਿਆ ਜਿਮ ਦਾ।
ਹੋ ਗਿਆ ਭਾਈ, ਦੋ ਮਿੰਟ। ਹਾਂਜੀ ਭਾਜੀ, ਕੀ ਚੱਕਰ ਪੈ ਗਿਆ? ਕੀ ਚੱਕਰ ਪੈ ਗਿਆ?
ਆਹ ਸਾਲ ਜਿਵੇਂ ਉਹਨਾਂ ਨੂੰ ਹੋ ਗਿਆ, ਹਲੇ ਵੀ ਬਿਸਕੁਟ ਖਾਣੇ ਮੇਰੇ ਪੂਰੇ ਪੈ ਗਏ।
ਇੱਧਰ ਆ ਜਾਓ।
ਇੱਧਰ ਆ ਯਾਰ ਭਾਜੀ, ਨਹੀਂ ਹੁੰਦਾ ਸੀਗਾ ਗਗਨ, ਐਕਸਰਸਾਈਜ਼ ਲਾਉਣੀ ਆਪਾਂ। ਉਹ ਭਾਜੀ ਆ ਗਿਆ, ਕਾਸ਼ ਨਾਲ ਜਾ ਤੂੰ, ਕਾਸ਼ ਨਾਲ।
ਗਲਤ ਗੱਲ ਹੈ ਯਾਰ ਭਾਜੀ, ਭਾਜੀ ਗਲਤ ਗੱਲ ਹੈ ਨਾ ਇਹ।
ਨਹੀਂ, ਮੈਂ ਤਾਂ ਕੁਝ ਕਹਿੰਦਾ ਹੀ ਨਹੀਂ ਭਾਈ,
ਮੈਂ ਆਉਂਦਾ ਨਹੀਂ ਦੋਨਾਂ 'ਚ, ਮੇਰਾ ਕੋਈ ਰੋਲ ਨਹੀਂ।
ਮੈਂ ਨਹੀਂ ਹੋਣਾ ਭਰਾ। ਉਹ ਉਹ ਵੀ ਮੇਰਾ ਕੋਚ ਆ, ਇਹ ਵੀ ਮੇਰਾ ਕੋਚ ਆ, ਦੋਨੇ ਮੇਰੇ ਕੋਚ। ਯਾਰ ਡਾਰਲਿੰਗ ਆ ਮੇਰੀ ਭਾਈ ਦਾ ਕੀ ਪਤਾ ਕੱਲ ਹੁਣ ਨਹੀਂ ਹੋਣਾ, ਇਹਦਾ ਕੋਈ ਭਰੋਸਾ ਨਹੀਂ, ਕੱਲ ਫੋਨ ਚੁੱਕੇ ਨਾ ਚੱਕੇ।
ਭਾਈ ਕੀ ਕਹੀ ਜਾਂਦੇ?
ਤੂੰ ਤਾਂ ਮੇਰਾ ਭਰਾ, ਸਾਡੇ ਕੋਲ ਵੀ ਫੋਨ ਕਰ ਲੈਂਦਾ, ਆ ਜਾ। ਮੈਨੂੰ ਤਾਂ ਨਾ ਬੋਲ ਬੋਲ ਬੋਲੋ। ਨਹੀਂ ਨਹੀਂ, ਪਿਆਰ ਇਹ ਪਿਆਰ ਆ। ਇਹ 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 ਗੁਰੂ ਦੀ ਟ੍ਰੇਨਿੰਗ ਆ। ਸਾਰਾ ਪਿਆਰ ਆ। ਬਿਸਕੁਟ ਸਾਰਿਆਂ ਤੋਂ ਜ਼ਿਆਦਾ ਖਾਂਦਾ ਐਕਸਲ ਲਾਉਣ ਵੇਲੇ ਭਾਈ। ਇੱਥੇ ਹੀ ਆ, ਤੈਨੂੰ ਵੀ ਦੇਣਾ ਦੇਖੀ ਉਹ ਜੱਫਾ ਦੇਣਾ ਨਿਕਲ ਤੇਰਾ ਇਹ ਭਾਰੀ।
ਅਰੇ ਚਲੋ ਚਲੋ, let's go. ਸਾਡੀ ਟੀਮ ਦੇ ਦੋ ਭਾਜੀ ਹੁਣੀ ਹੋਰ ਆ ਗਏ ਆ ਮੈਚਿੰਗ ਕਰਕੇ। ਰਾਹੁਲ ਭਾਈ ਹੁਣੀ ਮੈਚਿੰਗ ਕਰਕੇ ਆਏ ਅੱਜ। ਰਾਹੁਲ ਭਾਈ, ਮਾੜਾ ਜਿਹਾ ਬਾਈਸੈਪ ਦਿਖਾਓ। ਹੈ ਹੀ ਨਹੀਂ, ਹੈ ਹੀ ਨਹੀਂ। ਕਿੱਥੇ ਭੇਜਿਆ ਭਾਜੀ? ਰੈਂਟ ਤੇ ਭੇਜਿਆ। ਕਿੰਨਾ ਰੈਂਟ? ਡੇਢ ਸੌ। ਉਹ ਯਾਰ ਭਾਈ ਸਸਤੇ ਚ ਭੇਜਤਾ।
ਵੀਰੇ ਯਾਰ ਐਕਸਰਸਾਈਜ਼ ਨਹੀਂ ਹਲੇ।
ਭਾਈ ਕਹਿੰਦਾ ਰਹਿੰਦੀ ਆ।
ਲਾਲਾ ਵਿਕਰਮ
ਭਾਈ ਕੋਚ ਸਾਹਿਬ ਦੀ ਐਕਸਰਸਾਈਜ਼ ਤਾਂ ਰਹਿੰਦੀ ਆ ਜੇ।
ਯਾਰ ਕੀ ਤੂੰ ਸਾਡੇ ਬੰਦੇ ਨੂੰ ਦੂਏ ਦਿਨ ਕਹਿ।
ਲੋ ਵੀ ਮਿੱਤਰੋ, ਲੱਸੀ ਲੈਣ ਆਏ ਸੀਗੇ। ਭੋਪਰ ਚ ਮਾਹੌਲ ਦੇਖੋ, ਮੀਂਹ ਪੈ ਗਿਆ ਆ ਤੇ ਚਿੱਕੜ ਹੀ ਚਿੱਕੜ ਹੋ ਗਿਆ ਸੜਕਾਂ ਤੇ, ਬਹੁਤ ਗੰਦ ਆ ਯਾਰ। ਉਹਦਾ ਮੋਟਰਸਾਈਕਲ ਵੀ ਨਹੀਂ ਬੰਦ ਕੀਤਾ, ਚਿੱਕੜ ਹੀ ਬੜਾ ਆ। ਓਏ ਹੋਏ, ਚਿੱਕੜ ਹੈ ਹੀ ਇੰਨਾ ਜ਼ਿਆਦਾ, ਮੋਟਰਸਾਈਕਲ ਨਹੀਂ ਚੱਲਦਾ ਪਿਆ। ਬਹੁਤ ਬੁਰਾ ਹਾਲ ਹੋਇਆ ਪਿਆ ਆ ਸੜਕਾਂ ਦਾ, ਤੇ ਤੁਸੀਂ ਦੇਖ ਸਕਦੇ ਆ ਇਹ ਆਪਣੀ ਗੈਸ ਏਜੰਸੀ ਵਾਲੀ ਰੋਡ ਆ। ਓਏ ਹੋਏ ਹੋਏ, ਅੱਗੇ ਦੇਖੋ ਕੀ ਹਾਲ ਓਏ, ਪੱਕੀ ਸੜਕ ਦਾ ਵੀ ਇਹੀ ਹਾਲ ਹੋਇਆ ਪਿਆ। ਮੀਂਹ ਪੈਣ ਕਰਕੇ ਗੰਦ ਬਹੁਤ ਪੈ ਜਾਂਦਾ ਪੰਜਾਬ 'ਚ, ਇਹੀ ਭੈੜ ਆ। ਬਾਕੀ ਸਿਰਾ ਸਿਰਾ ਕੰਮ, ਮੌਸਮ ਵੀ ਬਹੁਤ ਵਧੀਆ ਆ, ਚੈੱਕ ਕਰੋ। ਤੇ ਆਹ ਆਪਣੀ ਜਿੰਮ ਆ ਗਈ ਆ ਜੀ। ਇਹ ਜਿੰਮ ਜਿੰਮ ਦੇ ਬਾਹਰ ਆਏ ਆਪਾਂ। ਸਾਹਮਣੇ ਆਪਣੇ ਭਾਈ ਹੁਣੀ ਕਹਿੰਦੇ ਜਿੰਮ ਲਾ ਕੇ ਵਿਹਲੇ ਹੋ ਗਏ ਆ। ਹਾਂਜੀ ਸਰ, ਬਲੌਗ ਬਣਦੇ ਆ ਅੱਜ ਕੱਲ ਭਾਜੀ ਫੇ ਹੈਂ। ਹੋਰ ਹੋਰ ਦੱਸਣਾ ਪੈਂਦਾ ਸੰਗਤ ਨੂੰ ਭਾਈ ਸਾਰੀ ਨੂੰ। ਹੋਰ ਭਾਜੀ ਕਿੱਦਾਂ? ਬਹੁਤ ਵਧੀਆ। ਸਾਰੇ ਕੀ ਕੀ ਪਾਉਂਦਾ ਹੁੰਦਾ ਵਿੱਚ ਇਹਦੇ?
ਸਾਰਾ ਕੁਝ ਹੈ ਨਾ ਇਸਕੇ ਵਿੱਚ।
ਅੱਛਾ, ਠੰਡਾ ਹੀ ਹੁੰਦਾ ਕੰਮ,
ਪੂਰਾ ਚਿਲਡ ਮਿਲੂਗਾ।
ਚਿਲਡ ਹੁੰਦਾ ਨਾ।
ਪੰਜ ਸੱਤ ਆਈਟਮਾਂ ਪਾਤੀਆਂ
ਲੋ ਜੀ ਸਰ, ਮਿਕਸ ਕਰ ਲੈਣਾ ਇਹਨੂੰ।
ਹਨਾ। ਮਿਕਸ ਕਰ ਲਓ ਇਸਕੋ, ਕਹਿੰਦੇ ਮਿਕਸ ਕਰ ਲਓ। ਬਾਈ ਇੱਕ ਚਮਚ ਹੋਰ ਦੇ ਦੇ, ਮੇਰੀ ਜਾਨ ਵੀ ਨਾਲ ਮੇਰੇ ਵੱਡਾ ਭਰਾ ਮੇਰਾ
ਲੋ ਜੀ ਸਰ।
ਮੰਨੂ ਆ ਮੇਰਾ ਭਰਾ ਹੈ, ਆ ਜਾ।
ਸਟਾਰਟ ਕਰ ਤੂੰ।
ਸਟਾਰਟ ਕਰ ਜਨਰੇਟਰ ਆ। ਬਾਈ ਕਿੰਨੇ ਵਜੇ ਤੱਕ ਇੱਥੇ ਆ? ਬਾਈ ਲਾ ਲਈ ਲਾਈਟ ਯਾਰ ਮਾੜੀ, ਸਾਡਾ ਬਲੌਗ ਬੜਾ ਸਾਫ ਬਣਨ ਦਿਆ ਈ। ਨੋ ਮਨੂੰ ਜਾਣ ਲੱਗੇ ਲੈ ਕੇ ਜਾਣੀ ਇੱਕ ਵਾਰ ਆ ਮੰਮੀ ਦੇ, ਮੰਮੀ ਨੂੰ ਖਵਾ ਦੀ।
ਮੈਂ ਕਿਹੜਾ ਕਹਿੰਦੇ ਪੈਸੇ ਥੋੜੇ ਆ। ਨਹੀਂ।
ਹੂੰ ਬਹੁਤ ਵਧੀਆ ਸਵਾਦ। ਸਤਿ ਸ੍ਰੀ ਅਕਾਲ। ਭੈਣ ਨਾ ਬਣਾਏ ਸਵਾਦ ਆ ਨਾ, ਬਹੁਤ ਸਵਾਦ ਬਣਾਇਆ ਹੈ।
ਹੂੰ, ਤੂੰ ਕਿਦਾਂ ਦੇਖਦੀ ਆ? ਤੂੰ ਵੀ ਖਾਣਾ?
ਤੈਨੂੰ ਕੌਣ ਦੇਖਦਾ?
ਉਹ ਦੇਖਾਂ, ਲੈ ਕਰ ਮੂੰਹ ਵੱਲ। ਆ ਲੈ।
ਆਇਓ ਵਿੱਚ ਬਲੌਗ ਬਣਾਈ। ਓਏ ਹੋਏ, ਬਹੁਤ ਬੁਰਾ ਹਾਲ ਹੋ ਗਿਆ ਯਾਰ। ਹੈਂ ਓਏ ਹੋਏ, ਇੱਥੇ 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 ਰੁਕਦਾ। ਲੋ ਵੀ ਦੋਸਤੋ, ਬਹੁਤ ਬੁਰਾ ਹਾਲ ਆ। ਕਹਿੰਦੇ ਤੁਸੀਂ ਦੱਸੋ ਕੀ ਹੋਇਆ ਹੋਊਗਾ। ਉਹ ਲੰਬ ਪਈ ਹੋਈ ਵੀ ਆ, ਪੂਰੀ ਲੰਬ। ਹਮ। ਇੱਥੇ ਇੱਥੇ ਹਾਂ, ਇੱਥੇ ਇੱਥੇ ਇੱਥੇ। ਓਏ ਹੋਏ, ਬਹੁਤ ਬਹੁਤ ਦਰਦ ਹੁੰਦੀ ਮੋਢੇ ਤੇ। ਦੱਸੋ ਸਾਰੇ ਜਾਣੇ ਕੀ ਹੋਇਆ ਆ? ਆਏ ਊ। ਹੁਣ ਇੱਧਰਲੇ ਮੋਢੇ ਤੇ ਕਰਦੇ ਹੋ। ਆਏ ਦਰਦ ਹੋ- ਅੱਛਾ ਲੋ ਵੀ ਦੋਸਤੋ, ਬਹੁਤ ਮੰਦੇ ਹਾਲ ਹੋ ਗਏ ਆ। ਕਹਿੰਦੇ ਵੀ ਦਰਦ ਨਾਲ ਬੁਰਾ ਹਾਲ ਹੋਇਆ ਪਿਆ ਆ। ਉੱਧਰ ਇੱਥੇ ਉੱਥੇ ਉੱਧਰ ਉਹ ਪਿੱਛੇ ਨੂੰ ਇੱਥੇ ਇੱਥੇ ਇੱਥੋਂ ਇੱਥੋਂ ਹਾਂ, ਬਹੁਤ ਦਰਦ ਹੁੰਦੀ ਆ। ਮੈਨੂੰ ਨੀਂਦ ਹੀ ਨਹੀਂ ਆਈ ਬਾਬਾ, ਮੈਂ ਤਾਂ ਹੀ ਉੱਠ ਗਿਆ। ਮੈਨੂੰ ਦਰਦ ਹੀ ਹੋਈ ਜਾਂਦੀ ਪਈ ਮੋਢਿਆਂ 'ਚ। ਹਾਂ ਦੇ ਇੱਥੋਂ ਇੱਥੋਂ ਦੁਖਦੀ ਸੁੱਜਿਆ ਨਾ ਤੇ ਮੋਢਾ ਹਨਾ।
ਹੂੰ,
ਆਹ ਦੇ ਉਹ ਕੁੱਟਣਾ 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 ਇਹਨੂੰ ਕੁੱਟਣਾ।
ਗਿਆ। ਮੈਂ ਕਿਹੜਾ ਕੁੱਟਿਆ?
ਉੱਪਰ ਬਰਫ਼ ਫੇਰੀ ਚੱਲ ਬਸ, ਜਿੰਨਾ ਕੁੱਟੂਗਾ ਉਨੀ ਦਰਦ ਹੋਣੀ।
ਵਾ ਨਾ ਮੰਦਾ ਹਾਲ ਬਰਫ ਨਾਲ।
ਜਦੋਂ ਬੰਦਾ ਮਰਿਆ ਆਈ ਸੀ ਤੇ ਰੱਖ ਦੀ ਇਦਾਂ ਭੈਣ ਪਤਾ ਨਹੀਂ ਲੱਗਦਾ ਬੰਦੇ ਨੂੰ।
ਸੁੰਨ ਹੋ ਜਾਂਦਾ ਸਰੀਰ।
ਹਨਾ।
ਸੁੰਨ ਹੋ ਗਿਆ, ਮੇਰੀ ਮੋਢਾ ਸੁੰਨ ਹੋ ਗਿਆ ਪੂਰਾ। ਹੁਣ ਪਤਾ ਥੋੜਾ ਲੱਗਦਾ ਵੀ ਠੰਡੀ ਲੱਗਣ ਰਹੀ ਆ, ਪਹਿਲਾਂ ਪਹਿਲਾਂ ਲੱਗਾ ਪਤਾ।
ਹੂੰ। ਹੂੰ।
ਹੁਣ ਇਸ ਟਾਈਮ ਪੂਰਾ ਸੁੰਨ ਹੋ ਗਿਆ ਮੋਢਾ ਪੂਰਾ। ਵਾਲ ਕਿੰਨੇ ਹੋ ਗਏ ਨਿੱਕੇ ਨਿੱਕੇ ਮੋਢੇ। ਦੇਖ ਲੈ, ਜਿੱਦਾਂ ਭਾਰ ਵਧਿਆ ਨਾ, ਉਹਦੇ ਨਾਲ ਵਾਲ ਵੀ ਕਿੰਨੇ ਗਰੋ ਹੋ ਗਏ।
ਹੂੰ।
ਰੋਡ ਦੇ ਉੱਤੋਂ ਲੱਭਿਆ ਦੋ ਸੌ ਰੁਪਈਆ। ਇਹ ਕਹਿੰਦੇ ਕਿਸਮਤ ਨੂੰ ਸਲਾਮਾ ਆ। ਦੇਖ ਲਓ, ਦੋ ਸੌ ਰੁਪਈਆ ਡਿੱਗਿਆ ਸੀ ਉੱਥੇ ਉੱਥੇ। ਝੂਠ ਨਹੀਂ ਬੋਲਦਾ, ਸੱਚ ਆ ਜੋ ਵੀ ਆ। ਦੋ ਸੌ ਰੁਪਈਆ ਲੱਭ ਗਿਆ ਆ ਤੇ ਮੈਨੂੰ ਲੱਗਦਾ ਕਿਸੇ ਦਾ ਡਿੱਗਿਆ ਹੋਣਾ ਗਰੀਬ ਭਾਈ ਦਾ, ਤੇ ਆਪਾਂ ਨੂੰ ਲੱਭ ਗਿਆ ਆ। ਤੇ ਉਹ ਉਹ ਉੱਡ ਗਿਆ। ਓਏ ਹੋਏ, ਚੱਲ ਰਹਿਣ ਦੇ, ਕੋਈ ਨਾ, ਰਹਿਣ ਦੇ, ਛੱਡ। ਲੋ ਜੀ, ਇੱਥੇ ਲੱਗੀ ਆ ਛਬੀਲ, ਰੋਕ ਮਾੜਿਆ ਪੀਏ। ਓ ਬੱਲੇ ਬੱਲੇ ਬੱਲੇ, ਛਬੀਲ ਲਾਈ ਮੁੰਡਿਆਂ ਨੇ। ਓ ਮਹਾਰਾਜ ਮਹਾਰਾਜ, ਲੱਗੇ ਲੱਗੇ ਪੀਣ। ਲੋ ਜੀ, ਆ ਗਏ ਆ ਜੀ ਖਾਣ ਕੁਲਚੇ। ਬਹੁਤ ਘੈਂਟ ਬਣਾਉਂਦਾ ਬਾਈ। ਕੱਲ ਵੀ ਆਏ ਸੀ ਆਪਾਂ, ਅੱਜ ਫੇਰ ਆ ਗਏ। ਲੋਕੇਸ਼ਨ ਸਿਰਾ ਬਾਬਿਓ। ਆਹ ਖਾਣ ਆਏ ਸੀ।
ਭਾਜੀ, ਮਿੱਠਾ ਤਾਂ ਪਾਉਣਾ ਨਹੀਂ?
ਕੁਛ ਨਹੀਂ ਪਾਉਣਾ ਸਾਹ, ਅੱਧੀ ਫੜਾ ਦੇ।
ਨਿੰਬੂ?
ਹਾਂ, ਨਿੰਬੂ ਪਾ ਦੇ। ਕੱਲ ਮਿੱਠੇ ਕਰਕੇ ਤਾਂ ਛੱਡ ਕੇ ਗਿਆ।
मैं इसीलिए मैंने पूछा भाई।
Yes boss. ਲੋ ਜੀ, ਹੋ ਗਈ ਰੈਡੀ। ਲੋ ਜੀ, ਕੁਲਚੇ ਖਾ ਲਏ ਆਪਾਂ ਤੇ ਹੁਣ ਚੱਲੇ ਆ ਮੰਨੂ ਦੇ ਕੋਲ। ਮੰਨੂ ਜਾ ਕੇ ਪੁੱਛਦੇ ਆ ਕੀ ਹਿਸਾਬ ਕਿਤਾਬ ਆ ਮੰਨੂ ਦਾ। ਗਰਮੀ ਬਹੁਤ ਆ। ਆ ਜਾ ਵੀ ਮਿੱਤਰਾ, ਭੱਜਿਆ ਭੱਜਿਆ। ਮੰਨੂ ਕੋ ਪਾ ਮੋਟਰਸਾਈਕਲ। ਮੰਨੂ ਦਾ ਸਮਾਚਾਰ ਹਾਲ ਚਾਲ ਪੁੱਛ ਲਈਏ ਜਾ ਕੇ ਜੀ। ਲੋ ਜੀ, ਆਪਾਂ ਆ ਗਏ ਆ ਜੀ ਮੰਨੂ ਦੇ ਕੋਲ ਤੇ ਮੰਨੂ ਨਹੀਂ ਬੈਠੇ ਆ, ਸਾਹਿਬ ਜੀ ਕੁਰਸੀ ਤੇ ਬੈਠੇ ਆ। ਤੇ ਅੱਧੀ ਆਪਾਂ ਬਲੌਗ ਦੀ ਸਮਾਪਤੀ ਕਰਦੇ ਆ ਤੇ ਬਲੌਗ ਨੂੰ ਪਿਆਰ ਦਿਓ, ਦੱਬ ਕੇ ਸਪੋਰਟ ਕਰਿਓ ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਚੈਨਲ ਨੂੰ। Love you all, thank you.